ਮੰਗੀ ਬੋਲਦਾ ਭਲਵਾਨ, ਬਾਹਰ ਆ ਜਾ, ਆ ਜਾ।
ਇਹਨੂੰ ਕੀ ਕਹਿਣਾ, ਆਪਾਂ ਡਿਪਟੀ ਸਾਹਿਬ ਨੂੰ ਕਹਿੰਦੇ ਆ।
ਚੱਲ ਪਹਿਲਾਂ ਮਾਫੀ
ਇਹਦਾ ਇਹ ਉਹ ਛੱਡ ਦੋ ਯਾਰ, ਇਹਦਾ ਕੀ, ਇਹ ਤਾਂ ਬਿੜੀ
ਓ ਯਾਰ, ਅਸੀਂ ਮਾਫੀ ਨਹੀਂ ਲੈਣੀ।
ਮਾਲਕ ਦਾ ਕਸੂਰ ਹੈ, ਇਹ ਤਾਂ ਕਰਿੰਦਾ ਹੈ।
ਮਾਲਕ
ਧਿਆਨ ਦਿਓ ਜੀ ਦੁਬਾਰਾ। ਆ ਦੇਖੋ, ਬਣਾਓ, ਇਹ ਦਿਖਾਵਾਂਗੇ ਵੀ ਤੁਹਾਡੇ ਸਾਹਮਣੇ ਕੱਢਿਆ ਬੰਦਾ, ਦੇਖੋ ਅੰਦਰੋਂ। ਇਹ ਡਿਪਟੀ ਸਾਹਿਬ ਨੂੰ ਆਪਾਂ ਦੁਬਾਰਾ ਮਿਲ ਲਈਏ ਵੀ ਇਹਨਾਂ ਤੋਂ ਥੋੜ੍ਹਾ ਮਾਲਕਾਂ ਨਾਲ ਸਖਤਾਈ ਤੇ ਕਰੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਪ੍ਰੀਤ ਸਿੰਘ ਖਾਲਸਾ ਬੋਲ ਰਿਹਾ ਜੀ।
ਤੇ ਸ਼ਹੀਦੀ ਪੰਦਰਵਾੜਾ ਚੱਲ ਰਿਹਾ ਹੈ, ਇਸ ਦੇ ਵਿੱਚ ਜੋ ਪਤਾ ਲੱਗਿਆ ਕਿ ਬੀਤੀ ਰਾਤ ਜੋ ਸ਼ਰਾਬ ਦੇ ਠੇਕੇ ਖੁੱਲੇ ਸੀ ਤੇ ਕੋਈ ਹੰਗਾਮਾ ਵੀ ਹੋਇਆ, ਕੀ ਕਹਿਣਾ ਚਾਹੁੰਦੇ ਹੋ?
ਸਾਨੂੰ ਸਾਡੇ ਸਿੰਘ ਗਏ ਸੀਗੇ, ਸਾਰੇ ਠੇਕੇ ਚੈੱਕ ਕਰ ਰਹੇ ਸੀਗੇ ਤੇ ਉਹਨਾਂ ਨੇ ਮੈਨੂੰ ਦੱਸਿਆ ਵੀ ਬਾਬਾ ਜੀ, ਘਵਾੜਾ ਰੋਡ ਦੇ ਉੱਤੇ ਵੀ ਠੇਕਾ ਖੁੱਲ੍ਹਾ ਹੈ। ਤੇ ਮੌਜੂਦਾ ਅਸੀਂ ਇੱਥੇ ਦੇ ਨਜ਼ਦੀਕੀ ਪੱਤਰਕਾਰ ਸਾਹਿਬ ਨਾਲ ਵੀ ਫੋਨ ਕਰਿਆ ਵੀ ਭਾਈ ਫਲਾਣਾ ਠੇਕਾ ਖੁੱਲ੍ਹਾ, ਵੀ ਤੁਸੀਂ ਆਓ ਸਾਡੇ ਕੋਲ। ਉਹ ਕਹਿੰਦੇ ਵੀ ਤੁਸੀਂ ਬਾਬਾ ਜੀ ਕੋਈ ਗੱਲ ਨਹੀਂ, ਮੈਂ ਜਾ ਕੇ ਕਹਿ ਦਿੰਦਾ ਹਨਾ। ਜਦ ਕਿ ਅਸੀਂ ਪਹਿਲਾਂ ਹੀ ਐਸਡੀਐਮ ਸਾਹਿਬ ਨੂੰ ਮੰਗ ਪੱਤਰ ਦੇ ਚੁੱਕੇ ਹਾਂ ਵੀ 22, 23, 24 ਨੂੰ ਵੀ ਇਹ ਜਿਹੜੇ ਦਾਰੂ ਦੇ ਠੇਕੇ, ਮੀਟ ਦੀਆਂ ਦੁਕਾਨਾਂ ਜਾਂ ਤੰਬਾਕੂ ਦੀਆਂ ਦੁਕਾਨਾਂ ਵੀ ਇਹ ਬੰਦ ਕਰਾਈਆਂ ਜਾਣ।
ਉਹਨਾਂ ਵੱਲੋਂ ਕਿਹਾ ਗਿਆ ਸੀ ਬੰਦ ਰਹਿਣਗੀਆਂ।
ਦੇਖੋ, ਅਸੀਂ ਮੰਗ ਪੱਤਰ ਦਿੱਤਾ ਸੀ, ਪਿਛਲੀ ਵਾਰ ਵੀ ਹੋਇਆ, ਉਸ ਤੋਂ ਪਿਛਲੀ ਵਾਰ ਵੀ ਹੋਇਆ। ਹੁਣ ਇਹ ਤਾਂ ਇਹਨਾਂ ਨੂੰ ਸਵਾ ਸ਼ਹੀਦੀ ਦਿਹਾੜਿਆਂ ਦੇ ਮੱਦੇਨਜ਼ਰ ਰੱਖਦੇ ਹੋਏ ਇਹਨਾਂ ਨੂੰ ਆਪ ਚਾਹੀਦਾ ਵੀ ਇਹ ਚੀਜ਼ਾਂ ਨਾ ਹੀ ਹੋਣ। ਸਾਨੂੰ ਕਿਉਂ ਬਾਰ-ਬਾਰ ਮੈਮੋਰੰਡਮ ਦੇਣਾ ਪੈਂਦਾ?
ਰਾਤ ਫਿਰ ਕੀ ਘਟਨਾਕ੍ਰਮ ਹੋਇਆ?
ਰਾਤ ਜੀ ਅਸੀਂ ਡੀਐਸਪੀ ਸਾਹਿਬ ਨੂੰ ਫੋਨ ਕਰਿਆ, ਉਹਨਾਂ ਨੇ ਮੌਕੇ ਦੇ ਉੱਤੇ ਬੰਦਾ ਐਸਐਚਓ ਭੇਜੇ ਨੇ। ਐਸਐਚਓ ਸਾਹਿਬ ਨੇ ਆ ਕੇ ਆਪਣੇ ਘਵਾੜਾ ਰੋਡ ਦੇ ਉੱਪਰੋਂ ਬੰਦਾ ਅੰਦਰੋਂ ਕੱਢਿਆ ਏ। ਉਹ ਸਾਡੇ ਕੋਲ ਵੀਡੀਓ ਪ੍ਰੂਫ ਹੈਗਾ ਜੀ ਨਾਲ। ਉਹ ਸੇਲ ਕਰ ਰਿਹਾ ਸੀਗਾ ਜੀ। ਪਹਿਲਾਂ ਠੇਕਾ ਖੁੱਲ੍ਹਾ ਸੀਗਾ, ਜਦੋਂ ਉਹਨੂੰ ਕਿਸੇ ਨੇ ਕਹਿ ਤਾ ਵੀ ਸਿੰਘ ਆ ਰਹੇ ਨੇ, ਉਹ ਬੰਦਾ ਠੇਕਾ ਬੰਦ ਕਰਕੇ ਅੰਦਰ ਬੈਠ ਗਿਆ।
ਕਿਹੜੀ ਕੰਪਨੀ ਪਾਰਟੀ ਦੇ ਠੇਕੇ ਦੇ?
ਦੇਖੋ, ਇਹ ਨਹੀਂ ਪਤਾ ਜੀ ਕਿਹੜੀ ਪਾਰਟੀ, ਲੁਧਿਆਣੇ ਦਾ ਕਹਿ ਰਿਹਾ ਕੋਈ ਜਿਹਦਾ ਹੈਗਾ ਇਹ ਠੇਕੇ। ਤੇ ਇੱਕ ਉਹ ਖੁੱਲ੍ਹਾ ਸੀ, ਇੱਕ ਰੋਪੜ ਰੋਡ ਦੇ ਉੱਤੇ ਵੀ ਠੇਕਾ ਖੁੱਲ੍ਹਾ ਸੀ, ਉਹ ਵੀ ਬੰਦਾ ਅਸੀਂ ਅੰਦਰੋਂ ਕੱਢਿਆ ਏ।
ਪਰ ਦੇਖਣ ਨੂੰ ਮਿਲਦਾ ਕਿ ਜਿਵੇਂ ਕਿ ਸ਼ਰਾਬ ਦੇ ਆਪਾਂ ਕਾਰੋਬਾਰ ਦੀ ਗੱਲ ਕਰ ਲਈਏ ਜਾਂ ਆਪਾਂ ਪੁਲਿਸ ਪ੍ਰਸ਼ਾਸਨ ਦੀ ਗੱਲ ਕਰ ਲਈਏ, ਇਹ ਬਹੁਤ ਵੱਡੀ ਅਣਗਹਿਲੀ ਹੈ।
ਬਿਲਕੁਲ ਜੀ। ਹੁਣ ਦੇਖੋ, ਇਹ ਸਭ ਤੋਂ ਬੜੀ ਗੱਲ ਤਾਂ ਇਹ ਆ ਵੀ ਮੌਕੇ ਦਾ ਜਿਹੜਾ ਆਪਣੇ ਐਸਡੀਐਮ ਬੈਠਾ ਹੈ, ਵੀ ਉਹਦੀ ਕੀ ਜ਼ਿੰਮੇਵਾਰੀ ਬਣਦੀ ਸੀਗੀ ਇਹ ਚੀਜ਼ ਦੀ।
ਕੋਈ ਕਾਰਵਾਈ ਹੋਈ ਕੱਲ੍ਹ ਰਾਤ?
ਦੇਖੋ, ਅਸੀਂ ਰਾਤ ਫਿਰ ਥਾਣੇ ਗਏ ਸੀਗੇ ਜੀ ਸਾਰੇ ਸਿੰਘ, ਅਸੀਂ ਥਾਣੇ ਜਾ ਕੇ ਲਿਖਤੀ ਕੰਪਲੇਂਟ ਵੀ ਕਰਕੇ ਆਏ ਹਾਂ। ਹੁਣ ਦੇਖੋ ਪ੍ਰਸ਼ਾਸਨ ਇਹਨਾਂ ਠੇਕੇਦਾਰਾਂ ਤੇ ਕੀ ਕਾਰਵਾਈ ਕਰਦਾ। ਜੇ ਕਾਰਵਾਈ ਨਹੀਂ ਕਰਦੇ, ਫਿਰ ਸਾਨੂੰ ਇਹਨਾਂ ਮੌਜੂਦਾ ਐਸਡੀਐਮ ਦਫ਼ਤਰ ਦਾ ਘਿਰਾਓ ਕਰਨਾ ਪਊਗਾ।
ਬਲਵੰਤ ਜੀ, ਜੋ ਕਿ ਬੀਤੀ ਰਾਤ ਇੱਕ ਵੀਡੀਓ ਵਾਇਰਲ ਹੋਈ ਹੈ ਕਿ machiwadasahib ਦੇ ਵਿੱਚ ਸਿੱਖ ਜਥੇਬੰਦੀਆਂ ਵੱਲੋਂ ਸ਼ਰਾਬ ਦੇ ਠੇਕੇ ਖੁੱਲ੍ਹਣ ਬਾਰੇ ਕੋਈ ਵੀਡੀਓ ਵਾਇਰਲ ਕੀਤੀ ਗਈ ਹੈ ਤੇ ਤੁਸੀਂ ਵੀ ਉੱਥੇ ਮੌਜੂਦ ਸੀ ਤੇ ਕੋਈ ਕਰਿੰਦਾ ਅੰਦਰੋਂ ਕਢਵਾਇਆ ਗਿਆ, ਕੀ ਕਹਿਣਾ?
ਜੀ। ਜੀ ਹਾਂਜੀ, ਸਾਡੇ ਕੋਲੇ ਸਿੱਖ ਜਥੇਬੰਦੀਆਂ ਨੇ ਫੋਨ ਹੀ ਕਰਿਆ ਸੀ ਅਸੀਂ ਉੱਥੇ ਪਹੁੰਚ ਗਏ ਸੀ। ਉਹਨਾਂ ਦੀ ਅਸੀਂ ਗਲਤਫਹਿਮੀ ਦੂਰ ਕਰ ਦਿੱਤੀ ਸੀ ਵੀ ਜਿਹੜਾ ਇਹ ਕਰਿੰਦਾ ਆਮ ਤੌਰ ਤੇ ਠੇਕੇ ਦੇ ਵਿੱਚ ਹੀ ਰਾਤ ਸਮੇਂ ਪੈਂਦੇ ਨੇ, ਰਾਖੀ ਕਰਦੇ ਨੇ, ਤੇ ਕਢਵਾਤਾ ਸੀ, ਇਹਨਾਂ ਦੀ ਸ਼ੰਕਾ ਦੂਰ ਕਰਤੀ ਸੀ ਸਿੱਖ ਜਥੇਬੰਦੀਆਂ ਦੀ।
ਪਰ ਉਹ ਕਹਿ ਰਹੇ ਵੀ ਉਹ ਵੇਚ ਰਿਹਾ ਸੀ ਸ਼ਰਾਬ, ਕੋਈ ਇਹੋ ਜਿਹਾ ਸੀਗਾ?
ਨਹੀਂ, ਵੇਚਣ ਵਾਲੀ ਕੋਈ ਸਾਹਮਣੇ ਨਹੀਂ ਆਇਆ ਜੀ ਸਾਡੇ ਕੋਲ। ਅੰਦਰ ਬੰਦਾ ਜ਼ਰੂਰ ਸੀ ਇਹਨਾਂ ਦਾ ਕਰਿੰਦਾ, ਤੇ ਫਿਰ ਲੋਕ ਲਵਾਤਾ ਸੀ ਬਾਹਰੋਂ ਵੀ ਫਿਰ ਅਸੀਂ।
ਉਹਨਾਂ ਵੱਲੋਂ ਇਹ ਵੀ ਹੈ ਕਿ ਅਸੀਂ ਹੋਰ ਵੀ ਠੇਕੇ ਜਾ ਕੇ ਜਿਹੜੇ ਖੜਕਾ ਕੇ ਬੰਦੇ ਬਾਹਰ ਕੱਢੇ ਨੇ, ਪਰ ਉਹ ਹਟਦੇ ਨਹੀਂ, ਬਾਜ਼ ਨਹੀਂ ਆਉਂਦੇ।
ਐਕਚੁਅਲੀ ਇਹਨਾਂ ਜਿੰਨੇ ਵੀ ਕਰਿੰਦੇ ਆ, ਰਾਤ ਸਮੇਂ ਠੇਕੇ ਦੇ ਵਿੱਚ ਹੀ ਰਾਖੀ ਹੈ ਜੇ ਉਹਦੀ ਸਿਕਿਉਰਿਟੀ ਵਜੋਂ ਪੈਂਦੇ ਨੇ। ਇਹ ਸਿੱਖ ਸੰਗਤਾਂ ਦੇ ਜਿਹੜੇ ਮੁੰਡੇ ਸੀ, ਇਹਨਾਂ ਨੂੰ ਵਹਿਮ ਹੋ ਗਿਆ ਸੀ, ਉਹ ਦੂਰ ਕਰਤਾ ਜੀ ਫਿਰ ਇਹਨਾਂ ਜਾ ਕੇ।